ਲੁਧਿਆਣਾ ਫੈਸ਼ਨ ਪੁਆਇੰਟ ਰਾਮਾਂ ਮੰਡੀ ਖੜੇ ਆ, ਬੱਸ ਸਟੈਂਡ ਤੇ ਕੈਂਚੀਆਂ ਦੇ ਬਿਲਕੁਲ ਸੈਂਟਰ ਦੇ ਵਿੱਚ ਆ। ਸਾਹਮਣੇ ਬੱਸ ਸਟੈਂਡ ਰਹਿ ਗਿਆ, ਬੋਰਡ ਲੱਗਿਆ ਹੋਇਆ ਹੈ। ਬਾਈਕ ਸਾਈਡ ਮੇਰੇ ਕੈਂਚੀਆਂ ਨੇ, ਇੱਥੇ ਦੁਕਾਨ ਬਣੀ ਹੋਈ ਹੈ ਲੁਧਿਆਣਾ ਫੈਸ਼ਨ ਪੁਆਇੰਟ। ਇਹ ਵੀਰ ਨੂੰ ਥੋੜਾ ਟਾਈਮ ਹੀ ਹੋਇਆ ਕੰਮ ਕਰੇ ਨੂੰ, ਤੇ ਗਰਮੀਆਂ ਦੇ ਵਿੱਚ ਜਿਹੜੀ ਟੀ-ਸ਼ਰਟਾਂ, ਸ਼ਰਟਾਂ ਤੇ ਲੋਅਰਾਂ ਦੀ ਤੁਹਾਨੂੰ ਪਤਾ ਬਹੁਤ ਜ਼ਰੂਰਤ ਪੈਂਦੀ ਹੈ, ਤੇ ਬਾਈ ਨੇ ਮਾਲ ਹੈ ਜਿਹੜਾ ਨਵਾਂ ਲਿਆਂਦਾ ਸਾਰਾ। ਰੇਟ ਸੁਣ ਲਿਓ ਐਂਡ ਤੱਕ, ਤੇ ਬਾਈ ਦਾ ਕੰਟੈਕਟ ਨੰਬਰ ਸਕਰੀਨ ਤੇ ਦੇਤਾ, ਬਾਈ ਦੀ ਇੰਸਟਾਗ੍ਰਾਮ ਆਈਡੀ ਆ, ਉਹਨੂੰ ਫੋਲੋ ਤੇ ਸ਼ੇਅਰ ਕਰ ਦਿਓ, ਰੇਟ ਤੁਹਾਨੂੰ ਹੋਰ ਵੀ ਜਾਇਜ਼ ਲਾ ਦੂਗਾ। ਤੇ ਖੁੱਲ੍ਹ ਕੇ ਗੱਲਬਾਤ ਕਰਾਂਗੇ, ਜਿਹੜੀ ਗੱਲ ਵੀਡੀਓ 'ਚ ਕਹਿਤੀ ਉਹੀ ਰਹਿਣੀ ਆ, ਇਹ ਨਹੀਂ ਵੀ ਵੀਡੀਓ 'ਚ ਕੁਝ ਹੋਰ ਕਹਿ ਗਿਆ ਤੇ ਜਦੋਂ ਤੁਸੀਂ ਕੋਈ ਚੀਜ਼ ਲੈਣ ਆਓਗੇ ਉਦੋਂ ਤੁਹਾਨੂੰ ਕੋਈ ਹੋਰ ਦਿਖਾਊ ਤੇ ਰੇਟ 'ਚ ਫਰਕ ਪਾ ਦੂ। ਇਸ ਗੱਲ ਦੀ ਫੁੱਲ ਗਾਰੰਟੀ ਆ। ਬਾਈ ਨਾਲ ਮੈਂ ਖੁੱਲ੍ਹ ਕੇ ਗੱਲਬਾਤ ਕੀਤੀ ਹੈ ਇਸ ਗੱਲ ਤੇ ਵੀ ਇਹ ਨਾ ਹੋਵੇ ਗਾਹਕ ਆ ਕੇ ਇੱਥੇ ਲੜੀ ਜਾਣ। ਆਓ ਕਰਦੇ ਹਾਂ ਗੱਲਬਾਤ। ਲਓ ਜੀ, ਕਰਦੇ ਹਾਂ ਗੱਲਬਾਤ ਬਾਈ ਨਾਲ। ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਹਾਂ ਬਈ, ਠੀਕ ਠਾਕ ਆ। ਆਪਾਂ ਨੂੰ ਬਹੁਤ ਮੈਸੇਜ ਆ ਰਹੇ ਸੀ ਵੀ ਗਰਮੀ ਵਾਲਾ ਸਟਾਕ ਕਦੋਂ ਕੇ ਪਾਉਂਗੇ।
ਤੇ ਅੱਛਾ, ਹਾਂ,
ਆਪਾਂ ਗਰਮੀ ਵਾਲਾ ਸਟਾਕ ਪਾ ਲਿਆ ਬਈ, ਫੁੱਲ ਪਾ ਲਿਆ। ਚੈੱਕ ਕਰੋ ਗਰਮੀ ਵਾਲਾ ਸਟਾਕ, ਟੀ-ਸ਼ਰਟਾਂ ਜਮਾ ਜਾਇਜ਼ ਰੇਟ, ਘੱਟ ਰੇਟ ਤੇ ਕੁਆਲਿਟੀ ਪੂਰੀ ਸਿਰਾ ਬਈ।
ਅੱਛਾ, ਹਾਂ, ਅੱਛਾ,
ਟੀ-ਸ਼ਰਟਾਂ ਦਾ ਪ੍ਰਾਈਜ਼ ਰਹੂਗਾ ਹਜ਼ਾਰ ਦੀਆਂ ਚਾਰ ਆ, ਤਿੰਨ ਸੌ ਦੀ ਇੱਕ ਆ ਬਈ, ਫਿਕਸ ਪ੍ਰਾਈਜ਼ ਰਹੂਗਾ।
ਹਜ਼ਾਰ ਦੀਆਂ ਚਾਰ, ਤਿੰਨ ਸੌ ਦੀ ਇੱਕ ਹੈ।
ਤਿੰਨ ਸੌ ਦੀ ਇੱਕ ਆ ਬਈ, ਸਿੰਗਲ ਪੀਸ ਤਿੰਨ ਸੌ ਦੀ ਲੱਗੂਗਾ ਬਈ।
ਲਓ ਜੀ।
ਪੂਰੀਆਂ ਕੁਆਲਿਟੀ ਅੱਡੋ ਅੱਡ ਆਈ ਨਹੀਂ ਹੈਗਾ ਵੀ ਇੱਕ ਹੀ ਸਾਈਜ਼ ਦੀਆਂ ਇੱਕ ਹੀ ਡਿਜ਼ਾਈਨ ਦੀਆਂ ਟੰਗਾਂ ਪੰਗਾਂ।
ਅੱਛਾ, ਇੱਕ ਮੈਂ ਹੋਰ ਗੱਲ ਕਰਦਾ, ਮੰਨ ਲਓ ਵੀਡੀਓ ਪਵਾਉਂਦੇ ਹੁੰਦੇ ਆ ਵਿੱਚ ਹਨਾ, ਆਪਾਂ ਵੀ ਪਾਉਣੇ ਆ ਕਈ ਵਾਰੀ, ਕਈ ਵਾਰੀ ਇਹ ਹੋ ਜਾਂਦਾ ਵੀ ਆਪਾਂ ਵੀਡੀਓ ਦੇ ਵਿੱਚ ਕਹਿਣੇ ਕੋਈ ਹੋਰ ਹੁੰਦੇ ਆ, ਜੇ ਗਾਹਕ ਆਉਣ ਲੱਗ ਜਾਣ ਉਦੋਂ ਫਰਕ ਪੈ ਜਾਂਦਾ, ਇਹੋ ਜਿਹੀ ਗੱਲ ਨਾ ਹੋਵੇ।
ਹਾਂ ਬਾਈ, ਨਹੀਂ ਨਹੀਂ ਬਾਈ, ਆਪਣਾ ਫਰਕ ਨਹੀਂ ਪੈਂਦਾ, ਆਉਂਦੇ ਆਪਣੇ ਕੋਲੇ ਗਾਹਕ ਬਹੁਤ ਆ।
ਅੱਛਾ,
ਜਿਹੜੀ ਆਪਾਂ ਵੀਡੀਓ ਜਿਹੜੇ ਰੇਟ ਪਾਤੇ ਉਹੀ ਰੇਟ ਦਿੰਨੇ ਆ।
ਉਹੀ ਰੇਟ ਰਹੂਗਾ, ਠੀਕ ਹੈ,
ਹਾਂ, ਉਹੀ ਰੇਟ ਰਹਿੰਦਾ। ਗੱਲ ਕਰਕੇ ਮੇਰਾ ਬਾਈ ਆ ਕੇ ਇੱਥੇ ਰੇਟ ਘਟਾਇਆ ਨਾ ਕਰੋ, ਆ ਸਾਡੇ ਫਿਕਸ ਪ੍ਰਾਈਸ ਆ, ਖਿੱਚ ਕੇ ਰੇਟ ਲਾਏ ਹੁੰਦੇ ਆ ਸਾਡੇ, ਖਿੱਚ ਕੇ ਲੱਗੇ ਹੁੰਦੇ ਆ ਬਈ ਜਮਾਂ।
ਖਿੱਚ ਕੇ ਲੱਗੇ ਜਾਵਾਂ। ਲਓ ਜੀ, ਆਹ ਸ਼ਰਟਾਂ
ਆਹ ਸ਼ਰਟਾਂ ਦਾ ਵੀ ਉਹੀ ਰੇਟ ਆ ਬਈ, ਹਜ਼ਾਰ ਦੀਆਂ ਚਾਰ ਆ, ਤਿੰਨ ਸੌ ਦੀ ਇੱਕ ਆ।
ਹਜ਼ਾਰ ਦੀਆਂ ਚਾਰ, ਤਿੰਨ ਸੌ ਦੀ।
ਜੇ ਚਾਰ ਤੋਂ ਘੱਟ ਲਓਗੇ ਤਿੰਨ ਸੌ ਦੀ ਇੱਕ ਲੱਗੂਗੀ ਬਈ।
ਅੱਛਾ, ਜੇ ਇੱਕ ਲੈਣੀ ਆ ਤਾਂ ਤਿੰਨ ਸੌ ਦੀ ਪਊ,
ਹਾਂ ਹਾਂ, ਬੁਰਦੀ ਤੇ ਰੰਗ ਦੀ ਜਾਂ ਇਕੱਠੀ ਹੋ ਜਾਏ ਉਹਦੀ ਗਾਰੰਟੀ ਆ ਬਈ ਆਪਣੀ।
ਹਜ਼ਾਰ ਦੀਆਂ ਚਾਰ।
ਹਜ਼ਾਰ ਦੀਆਂ ਚਾਰ। ਆਹ ਟੀ-ਸ਼ਰਟਾਂ ਆਈਆਂ ਕਾਟਨ ਦੀਆਂ ਬਈ, ਇਹ ਤਿੰਨ ਸੌ ਦੀ ਇੱਕ ਆ, ਗਾਂ ਪ੍ਰਿੰਟ ਚ ਆ ਗਈਆਂ ਟੀ-ਸ਼ਰਟਾਂ, ਇਹ ਤਿੰਨ ਸੌ ਦੀ ਇੱਕ ਆ ਬਈ।
ਅੱਛਾ, ਹੂੰ, ਠੀਕ ਆ। ਅੱਛਾ, ਇਹ ਤਿੰਨ ਸੌ ਦੀ ਇੱਕ ਆ, ਠੀਕ ਹੈ।
ਹਾਂ, ਆਹ ਜਰਸੀ ਆ ਗਈ ਬਈ, ਡਾਊਨ ਸ਼ੋਲਡਰ, ਬਹੁਤ ਸੋਹਣੇ, ਬਹੁਤ ਘੈਂਟ ਕਲਰ ਆ ਗਏ, ਡਿਜ਼ਾਈਨ ਚੈੱਕ ਕਰੋ ਇਹਨਾਂ ਦੇ, ਪ੍ਰਿੰਟ ਪੂਰੇ ਸੋਹਣੇ ਆ, ਕਾਟਨ ਲਾਈਕਰਾ ਦੀ ਆ ਬਈ ਇਹ।
ਹਾਂ, ਕਿਆ ਬਾਤ ਹੈ, ਠੀਕ ਹੈ, ਠੀਕ ਹੈ,
ਇਹ ਬਾਜ਼ਾਰ 'ਚ ਘੱਟੋ ਘੱਟ ਆਪਾਂ ਨੂੰ ਪੰਜ ਸੌ ਸਾਢੇ ਪੰਜ ਸੌ ਤੋਂ ਘੱਟ ਨਹੀਂ ਮਿਲਦੀ, ਆਪਣੇ ਕੋਲੇ ਸਾਢੇ ਤਿੰਨ ਸੌ ਦੀ ਇੱਕ ਤੇ ਹਜ਼ਾਰ ਦੀਆਂ ਤਿੰਨ ਬਈ, ਹਜ਼ਾਰ ਦੀਆਂ ਤਿੰਨ ਆ, ਫਿਕਸ ਪ੍ਰਾਈਸ ਆ।
ਹਜ਼ਾਰ ਦੀਆਂ ਤਿੰਨ। ਅੱਛਾ, ਆ ਪੈਂਟਾਂ ਕੀ ਰੇਟ ਕਰ ਰੱਖਿਆ?
ਪੈਂਟਾਂ ਦਾ ਬਈ ਬਹੁਤ ਘੱਟ ਰੇਟ ਕਰ ਰੱਖਿਆ, ਸਾਢੇ ਪੰਜ ਸੌ ਦੀ ਇੱਕ ਹੈ, ਚਾਹੇ ਬੂਟ ਕੱਟ ਲੈ ਲਓ ਚਾਹੇ ਸਟ੍ਰੇਟ ਫਿੱਟ ਲੈ ਲਓ।
ਹੂੰ ਹੂੰ
ਇਹਦੀ ਵੀ ਆਪਾਂ ਰੰਗ ਦੀ ਗਾਰੰਟੀ ਦਿੰਨੇ ਆਗੇ, ਪਹਿਲੇ ਦੋ ਤਿੰਨ ਧੋਆਂ 'ਚ ਜੇ ਰੰਗ ਨਿਕਲ ਜੇ ਪੂਰੀ ਗਾਰੰਟੀ ਆ ਬਈ ਇਹਦੀ ਵੀ ਰੰਗ ਦੀ।
ਹੂੰ
ਆ ਅੱਗੇ ਲੋਰਾਂ ਆਹ ਲੋਰਾਂ ਆਈਆਂ ਬਈ ਆਪਣੇ ਕੋਲੇ ਐਨ ਐਸ ਕੱਪੜੇ 'ਚ, ਬਹੁਤ ਸਟਾਕ ਪਿਆ ਆਪਣੇ ਕੋਲੇ।
ਅੱਛਾ, ਅੱਗੇ ਲੋਰਾਂ ਆ ਗਈਆਂ। ਹੂੰ ਹੂੰ
ਇਹ ਇਹ ਵੀ ਹਜ਼ਾਰ ਦੀਆਂ ਚਾਰ ਆ, ਤਿੰਨ ਸੌ ਦੀ ਇੱਕ ਹੈ।
ਹਜ਼ਾਰ ਦੀਆਂ ਚਾਰ।
ਤਿੰਨ ਸੌ ਦੀ ਇੱਕ ਆ ਬਈ, ਪੂਰੇ ਘੈਂਟ ਪਜਾਮੇ ਆ ਗਏ ਆਪਣੇ ਕੋਲੇ ਐਨ ਐਸ ਕੱਪੜੇ 'ਚ, ਬਹੁਤ ਸੋਹਣੀਆਂ ਲੋਰਾਂ ਆ ਗਈਆਂ ਬਈ।
ਠੀਕ ਹੈ। ਅੱਛਾ।
ਆ ਆਪਣੇ ਕੋਲੇ ਸ਼ਰਟਾਂ ਆਈਆਂ, ਫੁੱਲ ਬਾਜੂ ਵੀ ਆ, ਹਾਫ ਬਾਜੂ ਵੀ ਆ ਬਈ।
ਹੂੰ ਹੂੰ
ਇਹ ਆਪਣੀ ਪਊਗੀ ਆਪਾਂ ਨੂੰ ਚਾਰ ਸੌ ਪੱਚੀ ਰੁਪਈਆਂ ਦੀ ਇੱਕ ਆ ਗਈ, ਪੂਰੀ ਘੈਂਟ ਕੁਆਲਿਟੀ ਆ, ਸਾਰੀ ਅਸੈਸਰੀ ਲੱਗੀ ਹੋਈ ਜਿਹੜੀ ਓਰੀਜਨਲ ਦੇ ਲੱਗੀ ਹੁੰਦੀ ਹੈਗੀ।
ਹੂੰ
ਤੇ ਇਹ ਪੂਰੀ ਘੈਂਟ ਸ਼ਰਟ ਹੈਗੀ ਬਈ।
ਅੱਛਾ,
ਜੇ ਕੋਈ ਇਕੱਠੀਆਂ ਚਾਰ ਲਊਗਾ ਉਹਨੂੰ ਗਿਆਰਾਂ ਸੌ ਦੀਆਂ ਦੇ ਦਾਂਗੇ ਚਾਰ,
ਇਕੱਠੀਆਂ ਚਾਰ ਗਿਆਰਾਂ ਸੌ ਦੀਆਂ।
ਗਿਆਰਾਂ ਸੌ ਦੀਆਂ ਦੇ ਦਾਂਗੇ ਜੇ ਕੋਈ ਇਕੱਠੀਆਂ ਚਾਰ ਲਊਗਾ।
ਅੱਛਾ, ਆ ਵੀ ਆ ਵੀ ਟੀ-ਸ਼ਰਟਾਂ।
ਹਾਂ ਬਈ, ਇਹ ਵੀ ਟੀ-ਸ਼ਰਟਾਂ ਨੇ, ਇਹਨਾਂ ਦਾ ਰੇਟ ਆ ਬਈ ਤਿੰਨ ਸੌ ਦੀਆਂ ਦੋ ਆ, ਦੋ ਸੌ ਦੀ ਇੱਕ ਆ।
ਅੱਛਾ, ਇਹਨਾਂ ਦਾ ਰੇਟ ਦੋ ਸੌ ਦੀ ਇੱਕ।
ਹਾਂ, ਟੀ-ਸ਼ਰਟਾਂ ਇਹ ਵੀ ਪੂਰੀਆਂ ਘੈਂਟ ਟੀ-ਸ਼ਰਟਾਂ ਬਈ, ਬਹੁਤ ਸੋਹਣੀਆਂ ਟੀ-ਸ਼ਰਟਾਂ ਨੇ।
ਹੂੰ ਅੱਛਾ,
ਆ ਚੈੱਕ ਕਰੋ, ਇਹ ਸਾਰੀਆਂ ਦਾ ਉਹੀ ਰੇਟ ਆ ਬਈ, ਤਿੰਨ ਸੌ ਦੀਆਂ ਦੋ, ਦੋ ਸੌ ਦੀ ਇੱਕ ਆ, ਚਾਹੇ ਕਾਲਰਾਂ ਵਾਲੀ ਲੈ ਲਓ ਚਾਹੇ ਗੋਲ ਗਲੇ ਵਾਲੀ ਲੈ ਲਓ ਬਈ।
ਠੀਕ ਹੈ। ਅੱਛਾ, ਹੋਰ ਫਿਰ ਕੋਈ ਨਵਾਂ ਕੀ ਲਿਆਂਦਾ ਨਵਾਂ ਐਤਕੀ?
ਪੂਰੀ ਨਵੀਂ ਆ ਬਈ, ਸਾਰਾ ਆਪਣੇ ਕੋਲ ਇੱਕ ਨਵੀਂ ਵੈਰਾਈਟੀ ਤੇ ਨਵੇਂ ਰੇਟ ਹੀ ਆ। ਚੈੱਕ ਕਰੋ ਬਈ, ਸ਼ਰਟਾਂ ਪੂਰੀਆਂ ਘੈਂਟ ਆ, ਚੈੱਕ ਕਰੋ ਸ਼ਰਟਾਂ, ਸ਼ਰਟਾਂ ਦੀ ਕੁਆਲਿਟੀ ਦਿਖਾ ਬਈ, ਪੂਰੀਆਂ ਸੋਹਣੀਆਂ ਸ਼ਰਟਾਂ ਨੇ।
ਹਾਂ। ਹੂੰ
ਇਹ ਸਾਢੇ ਤਿੰਨ ਸੌ ਦੀ ਇੱਕ ਪਊਗੀ ਬਈ, ਸਾਢੇ ਤਿੰਨ ਸੌ ਦੀ ਇੱਕ ਇੱਕ ਦੇਵਾਂਗੇ।
ਅੱਛਾ।
ਜਿਹੜਾ ਲਾਈਕ ਸ਼ੇਅਰ ਫੋਲੋ ਕਰਕੇ ਆਊ ਆਪਣੇ ਪੇਜ ਨੂੰ ਫੋਲੋ ਕਰ ਲਓ, ਪੂਰੇ ਘੈਂਟ ਘੈਂਟ ਚੀਜ਼ਾਂ ਲਿਆ ਕੇ ਦੇਵਾਂਗੇ ਤੁਹਾਨੂੰ।
ਹੂੰ
ਆਹ ਕਾਰਗੋ ਪਜਾਮੇ ਆ ਗਏ ਬਈ, ਬਹੁਤ ਸੋਹਣੇ ਆ ਕਾਰਗੋ ਪਜਾਮੇ, ਕਾਟਨ ਦੇ ਆ ਬਈ, ਇਹਦੇ ਬੁਰਬਾਰ ਦੀ ਆਪਣੀ ਗਾਰੰਟੀ ਹੋਊਗੀ।
ਹੂੰ ਹੂੰ ਠੀਕ ਹੈ।
ਪੂਰੀ ਘੈਂਟ ਚੀਜ਼ ਆਈ ਆ, ਸਾਢੇ ਪੰਜ ਸੌ ਦਾ ਇੱਕ ਆ। ਸ਼ਰਟਾਂ ਆਈਆਂ ਬਈ, ਸਾਢੇ ਤਿੰਨ ਸੌ ਦੀ ਇੱਕ ਆ ਇਹ ਸ਼ਰਟਾਂ, ਪ੍ਰਿੰਟ 'ਚ ਵੀ ਹੈਗੀਆਂ ਨੇ, ਕੋਈ ਚਾਰ ਸੌ ਨਹੀਂ, ਕੋਈ ਪੰਜ ਸੌ ਨਹੀਂ, ਸਾਢੇ ਤਿੰਨ ਸੌ ਦੀ ਇੱਕ ਆ ਬਈ ਸ਼ਰਟ ਆ।
ਹੂੰ ਠੀਕ ਹੈ। ਅੱਛਾ, ਆ ਕੀ ਰੱਖ ਰੱਖਿਆ ਹੈ?
ਹਾਂ, ਆਹ ਕੋਟ ਸੈੱਟ ਆ ਗਏ ਗਰਮੀ ਪਾਉਣ ਨੂੰ ਕਾਟਨ ਦੇ, ਇਹਦਾ ਰੇਟ ਰਹੂਗਾ ਸਾਢੇ ਪੰਜ ਸੌ ਬਈ।
ਅੱਛਾ। ਹਾਂ,
ਕੋਟ ਸੈੱਟ ਆ ਗਏ, ਪੂਰੀ ਘੈਂਟ ਚੀਜ਼ ਆ, ਸਿਰਾ ਕੁਆਲਿਟੀ ਆ ਬਈ, ਕੁਆਲਿਟੀ ਕੁਆਲਿਟੀ ਵੇਚਣੀ ਆ ਆਪਾਂ, ਆਏ ਨਹੀਂ ਹੈਗਾ ਵੀ ਇਕੱਲੇ ਰੇਟ ਘੱਟ ਦੇਣੇ ਆ, ਕੁਆਲਿਟੀ ਪੂਰੀ ਸਿਰਾ ਹੋਊ ਹਰੇਕ ਚੀਜ਼ ਦੀ।
ਠੀਕ ਹੈ। ਠੀਕ ਹੈ, ਲਾਂਬੇ ਵਾਲਾ ਕੰਮ ਨਾ ਹੋਵੇ।
ਲਾਂਭੇ ਵਾਲਾ ਕੰਮ ਨਹੀਂ ਹੁੰਦਾ ਵੀ, ਅੱਜ ਤੱਕ ਹੋਇਆ ਨਹੀਂ, ਚਾਰ ਮਹੀਨੇ ਹੋ ਗਏ ਆਪਾਂ ਨੂੰ ਦੁਕਾਨਦਾਰੀ ਕਰਿਆ ਨੂੰ।
ਲਓ ਜੀ, ਗਰਮੀਆਂ ਵਾਲੇ ਟਰੈਕ ਸੂਟ ਲਓ ਜੀ, ਜਿਹਨੂੰ ਚਾਹੀਦੇ ਆ ਪਏ ਆ।
ਆਹ ਸੂਤੀ ਕੱਪੜੇ ਚ ਆ ਗਏ ਬਈ ਪ੍ਰਿੰਟ 'ਚ, ਇਹਨਾਂ ਦਾ ਰੇਟ ਰਹੂਗਾ ਸਾਢੇ ਤਿੰਨ ਸੌ, ਫਿਕਸ ਪ੍ਰਾਈਸ ਆ, ਸਾਢੇ ਤਿੰਨ ਸੌ ਦੀ ਇੱਕ ਮਿਲੂਗਾ ਬਈ।
ਹਾਂ। ਹੂੰ ਸਾਢੇ ਤਿੰਨ ਸੌ। ਠੀਕ ਹੈ।
ਹਾਂ, ਇਹ ਕੋਟ ਸੈੱਟ ਸੂਤੀ ਕੱਪੜੇ ਚ ਆ ਗਏ।
ਲਓ ਜੀ, ਚੈੱਕ ਕਰੋ ਕਲਰ।
ਆਹ ਫੋਰਮਲ ਪੈਂਟਾਂ ਆਈਆਂ ਬਈ ਆਪਣੇ ਕੋਲੇ, ਰੰਗ ਤੇ ਬੁਰ ਦੀ ਇਹਦੀ ਵੀ ਗਾਰੰਟੀ ਹੋ ਫੋਰਮਲ ਪੈਂਟਾਂ ਦੀ।
ਅੱਛਾ। ਅੱਛਾ,
ਹਾਂ, ਪੂਰੀਆਂ ਘੈਂਟ ਆ, ਨਾ ਰੇਟ ਰਹੂਗਾ ਚਾਰ ਸੌ ਰੁਪਿਆ ਬਈ ਫਿਕਸ।
ਚਾਰ ਸੌ ਰੁਪਿਆ।
ਹਾਂ, ਆਹ ਕ੍ਰਸ਼ ਕੱਪੜੇ 'ਚ ਲੋਰਾਂ ਆਈਆਂ ਬਈ, ਕ੍ਰਸ਼ ਕੱਪੜਾ ਬਹੁਤ ਮਹਿੰਗਾ ਮਿਲਦਾ, ਬਾਜ਼ਾਰ 'ਚ ਜਾਵਾਂਗੇ ਆਪਾਂ ਸੱਤ ਸੌ ਅੱਠ ਸੌ ਹੀ ਲੋਅਰ ਦਿੰਦੇ ਆ ਬਈ, ਆਪਣੇ ਕੋਲ ਇੱਕੋ ਹੀ ਰੇਟ ਆ, ਫਿਕਸ ਪ੍ਰਾਈਸ ਪੰਜ ਸੌ, ਪੰਜ ਸੌ ਦੀ ਇੱਕ ਲੱਗੂਗੀ ਬਈ।
ਹੂੰ ਅੱਛਾ, ਪੰਜ ਸੌ ਰੁਪਿਆ। ਠੀਕ ਹੈ।
ਕ੍ਰਸ਼ ਕੱਪੜੇ 'ਚ ਲੋਰਾਂ ਪੰਜ ਸੌ ਦੀ ਇੱਕ ਮਿਲੂਗੀ ਬਈ।
ਠੀਕ ਹੈ।
ਆ ਆਪਣੇ ਕੋਲੇ ਫੁੱਲ ਬਾਜੂ ਟੀ ਸ਼ਰਟਾਂ ਵੀ ਹੈਗੀਆਂ ਨੇ,
ਹੂੰ
ਆ ਲਓ ਬਈ, ਇਹ ਫੁੱਲ ਬਾਜੂ ਵੀ ਆ ਗਈਆਂ ਆਪਣੇ ਕੋਲੇ, ਲਾਈਨਿੰਗ 'ਚ ਵੀ ਪਈਆਂ ਨੇ।
ਆ ਫੁੱਲ ਬਾਜੂ ਆ। ਹੂੰ
ਫੁੱਲ ਬਾਜੂ ਚ ਟੀ-ਸ਼ਰਟਾਂ ਪਈਆਂ ਆਪਣੇ ਕੋਲੇ ਵਾਧੂ, ਫੁੱਲ ਸਟਾਕ ਪਿਆ ਬਈ।
ਠੀਕ ਹੈ।
ਇਹਨਾਂ ਦਾ ਰੇਟ ਵੀ ਉਹੀ ਦੇ ਦਾਂਗੇ ਆਪਾਂ, ਜਿਹੜਾ ਲਾਈਕ ਸ਼ੇਅਰ ਫੋਲੋ ਕਰਕੇ ਉਹ ਹਜ਼ਾਰ ਦੀਆਂ ਚਾਰ।
ਅੱਛਾ, ਇਹ ਇਹ ਗਰਮੀ ਗਰਮੀ ਰੱਖਣਾ ਕਿ ਕੋਈ ਇਹਦਾ ਟਾਈਮ ਵੀ ਹੈਗਾ?
ਨਾ ਨਾ, ਗਰਮੀ ਗਰਮੀ ਪੂਰਾ ਗਰਮੀ, ਆਪਣਾ ਰੇਟ ਅੱਡ ਹੀ ਰਹੂਗਾ ਬਈ ਸਾਰਿਆਂ ਨੂੰ ਯਾਰ, ਘੱਟ ਹੀ ਰਹੂ, ਘੱਟ ਹੀ ਰਹੂ, ਰੇਟ ਨਹੀਂ ਵਧਾਉਂਦੇ।
ਅਲੱਗ ਰਹੂਗਾ। ਮੈਂ ਦੁਬਾਰੇ ਫੇਰ ਕਹਿਦਾ ਵੀ ਜਿਹੜੀ ਗੱਲ ਵੀਡੀਓ 'ਚ ਕਹੀਤੀ, ਇਹ ਨਾ ਹੋਵੇ ਬਾਅਦ 'ਚ ਇੱਥੇ ਗਾਹਕ ਆ ਕੇ ਬੋਲੀ ਜਾਣ ਵੀ ਬਾਈ ਜਿਹੜੀ ਗੱਲ ਕਹੀ ਸੀ ਉਹ ਤੋਂ ਮੁੱਕਰ ਗਿਆ ਤੂੰ।
ਜਿੰਨੀ ਜਿੰਨੀ ਗੱਲ ਹੋਊ ਬਾਈ ਉਨੀ ਕਰਦੇ ਆਪਾਂ। ਹਾਂ, ਨਹੀਂ ਨਹੀਂ ਬਾਈ, ਕੋਈ ਗੱਲ ਆਪਾਂ ਇੰਨੀ ਕਹਿੰਦੇ ਉਨੀ ਉਨੀ ਕਰ,
ਇਹੋ ਜਿਹੀ ਗੱਲ ਤਾਂ ਨਹੀਂ ਹੁੰਦੀ? ਲੈ ਬਾਈ, ਬਾਈ ਕਹਿੰਦਾ ਲਾਂਭੇ ਵਾਲੀ ਗੱਲ ਨਹੀਂ, ਜਿੰਨੀ ਗੱਲ ਕਹੀਤੀ ਉਹੀ ਹੋਊਗੀ।
ਜਿਹੜੀ ਵੀਡੀਓ ਜਿੰਨੇ ਰੇਟ ਕਰਤੇ ਉਨੀ ਰਹਿਣਗੇ।
ਤੇ ਜੇ ਕਿਸੇ ਮੇਰੇ ਵੀਰ ਨੂੰ ਕੱਪੜੇ ਦੀ ਗਰਮੀ ਹੁਣ ਆ ਗਈ ਚਾਹੀਦੇ ਐ, ਤਾਂ ਰਾਮਾ ਮੰਡੀ ਕੈਂਚੀਆਂ ਤੇ ਬੱਸ ਸਟੈਂਡ ਦੇ ਬਿਲਕੁਲ ਸੈਂਟਰ ਦੇ ਵਿੱਚ ਦੁਕਾਨ ਹੈ ਬਾਈ ਦੀ, ਤੇ ਕੰਟੈਕਟ ਨੰਬਰ ਆ ਜਿਹੜਾ ਆਪਾਂ ਉਹ ਸਕਰੀਨ ਤੇ ਵੀ ਦੇਤਾ, ਤੇ ਜਰੂਰ ਇੱਕ ਵਾਰੀ ਬਾਈ ਨੂੰ ਮੌਕਾ ਦਿਓ। ਠੀਕ ਹੈ ਬਾਈ, ਓਕੇ ਜੀ।
ਠੀਕ ਆ ਬਾਈ, ਓਕੇ ਬਾਈ।